ਵਿਧਾਨ ਸਭਾ ਹਲਕਾ ਲੁਧਿਆਣਾ ਪੱਛਮੀ ਚ ਜ਼ਿਮਨੀ ਚੋਣ ਨੂੰ ਲੈ ਕੇ ਅੱਜ ਸਵੇਰੇ ਸੱਤ ਵਜੇ ਤੋਂ ਵੋਟਾਂ ਪੈਣ ਦਾ ਕੰਮ ਸ਼ੁਰੂ ਹੋ ਗਿਆ, ਜੋ ਕਿ ਸ਼ਾਮ ਦੇ ਛੇ ਵਜੇ ਤੱਕ ਜਾਰੀ ਰਹੇਗਾ। ਉੱਥੇ ਇਸ ਚੋਣ ਦਾ ਨਤੀਜਾ ਤੇਈ ਜੂਨ ਨੂੰ ਆਵੇਗਾ। ਤਾਂ ਅੱਜ ਇਸ ਵਿਧਾਨ ਸਭਾ ਹਲਕੇ ਦੇ ਇੱਕ ਪਚੱਤਰ ਚਾਰ ਸੌ ਉਣਹੱਤਰ ਵੋਟਰ ਚੌਦਾਂ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਕਰਨਗੇ। ਵੋਟਰਾਂ ਦੇ ਵਿੱਚ ਨੱਬੇ ਹਜ਼ਾਰ ਅਠਾਸੀ ਪੁਰਸ਼, ਪਚਾਸੀ ਹਜ਼ਾਰ ਤਿੰਨ ਸੌ ਇਕਹੱਤਰ ਔਰਤਾਂ ਤੇ ਦਸ ਤੀਜੇ ਲਿੰਗ ਦੇ ਵੋਟਰ ਸ਼ਾਮਲ ਹਨ। ਤਾਂ ਇਸ ਦੇ ਚੱਲਦੇ ਹੀ ਕਾਂਗਰਸ ਦੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਦੀ ਪਤਨੀ ਨੇ ਵੀ ਵੋਟ ਪਾਈ ਅਤੇ ਅਰਦਾਸ ਕੀਤੀ ਕਿ ਸਾਰੀ VOTING ਪ੍ਰਕਿਰਿਆ ਅਮਨ ਸ਼ਾਂਤੀ ਨਾਲ ਨੇਪਰੇ ਚੜ੍ਹੇ। ਤਾਂ ਉੱਥੇ ਸੰਜੀਵ ਅਰੋੜਾ ਦੀ ਨੂੰਹ ਨੇ ਵੀ ਵੋਟ ਪਾਉਣ ਦਾ ਪਾਉਣ ਦੌਰਾਨ ਬਿਆਨ ਦਿੱਤੇ ਕਿ ਉਹ ਇਹਨਾਂ ਵੋਟਾਂ ਨੂੰ ਲੈ ਕੇ ਬਹੁਤ ਉਤਸ਼ਾਹਿਤ ਹਨ ਅਤੇ ਉਹਨੇ ਵੀ ਕਿਹਾ ਕਿ ਸਾਨੂੰ ਵੋਟਰਾਂ ਦਾ ਸਹਿਯੋਗ ਚਾਹੀਦਾ। ਤਾਂ ਉੱਥੇ ਹੀ ਭਾਜਪਾ ਉਮੀਦਵਾਰ ਨੇ ਵੀ ਆਪਣੀ ਵੋਟ ਭੁਗਤਾਈ। ਜੀਵਨ ਗੁਪਤਾ ਆਪਣੀ ਜਿਹੜੀ ਕਿ ਵੋਟ ਪਾਉਣ ਦੇ ਲਈ ਪਹੁੰਚੇ। ਭਾਜਪਾ ਉਮੀਦਵਾਰ ਜੀਵਨ ਗੁਪਤਾ ਨੇ ਆਪਣੀ ਵੋਟ ਦੇ ਹੱਕ ਦਾ ਇਸਤੇਮਾਲ ਕੀਤਾ। ਤਾਂ ਉੱਥੇ ਹੀ ਕਾਂਗਰਸੀ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਨੇ ਵੀ ਵੋਟ ਪਾਈ। ਕਾਂਗਰਸੀ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਨੇ ਮਾਲਵਾ ਸਕੂਲ ਦੇ ਵਿੱਚ ਬਣੇ VOTING ਕੇਂਦਰ 'ਚ ਜਾ ਕੇ ਵੋਟ ਪਾਈ। ਆਸ਼ੂ ਨੇ ਕਿਹਾ ਕਿ ਜੋ ਮੇਰਾ ਸੰਵਿਧਾਨਿਕ ਫਰਜ਼ ਸੀ ਉਹ ਮੈਂ ਨਿਭਾਇਆ। ਸਾਰੇ ਵੋਟਰਾਂ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਆਪਣਾ ਸੰਵਿਧਾਨਿਕ ਫਰਜ਼ ਜ਼ਰੂਰ ਨਿਭਾਉਣ। ਤਾਂ ਆਪ ਉਮੀਦਵਾਰ ਸੰਜੀਵ ਅਰੋੜਾ ਵੀ ਵੋਟ ਪਾਉਣ ਦੇ ਲਈ ਪਹੁੰਚੇ। ਤਾਂ ਉਹਨਾਂ ਨੇ ਪਰਿਵਾਰ ਸਮੇਤ ਵੱਖ-ਵੱਖ ਧਾਰਮਿਕ ਸਥਾਨਾਂ ਤੇ ਉਹ ਨਤਮਸਤਕ ਵੀ ਹੋਏ ਅਤੇ ਪਰਮਾਤਮਾ ਦਾ ਆਸ਼ੀਰਵਾਦ ਲਿਆ। ਇਸ ਤੋਂ ਬਾਅਦ ਉਹ ਪਰਿਵਾਰ ਸਮੇਤ ਵੋਟ ਪਾਉਣ ਦੇ ਲਈ ਪਹੁੰਚੇ। ਤਾਂ ਇਹ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਲੁਧਿਆਣਾ ਦੇ ਵਿੱਚ ਅੱਜ ਜ਼ਿਮਨੀ ਚੋਣਾਂ ਦਾ ਅਖਾੜਾ ਭਖਿਆ ਹੋਇਆ, ਲੋਕ ਜਿਹੜੇ ਕਿ ਵੋਟ ਪਾਉਣ ਦੇ ਲਈ ਪਹੁੰਚ ਰਹੇ ਨੇ। ਤਾਂ ਨਤੀਜੇ ਜਿਹੜੇ ਕਿ ਤੇਈ ਜੂਨ ਨੂੰ ਐਲਾਨੇ ਜਾਣਗੇ।
ਹਾਂ, ਬਿਲਕੁਲ ਸੱਤ ਵਜੇ ਪੋਲਿੰਗ ਸੀਗੀ, ਸਟਾਰਟ ਹੋ ਚੁੱਕੀ ਹੈਗੀ ਹੈ। ਪਰਮਾਤਮਾ ਅੱਗੇ ਅਰਦਾਸ ਹੈ ਕਿ ਸਾਰੀ ਜਿਹੜੀ ਪੋਲਿੰਗ ਹੈ ਸ਼ਾਂਤੀਪੂਰਵਕ ਹੋਵੇ ਔਰ ਕਿਤੇ ਵੀ ਕੋਈ ਅਣਸੁਖਾਵੀ ਘਟਨਾ ਨਾ ਵਰਤੇ ਔਰ ਲੋਕੀ ਅ, ਭਾਰੀ ਤਾਦਾਦ ਦੇ ਵਿੱਚ ਪੋਲ ਕਰਨ ਆਉਣ।
ਤੇ ਮੈਡਮ, ਜਿੱਦਾਂ ਦੇਖਿਆ ਜਾਵੇ ਕੱਲ ਦਬਾਅ ਕਾਫੀ ਪਿਆ ਔਰ ਬ- ਬ- ਕਾਫੀ ਮ- ਮਸਲੇ ਹੋਏ ਨੇ, ਲੱਗਦਾ ਵੀ ਅੱਜ ਵੀ ਸੁੱਖ ਸ਼ਾਂਤੀ ਨਾਲ ਹੋ ਜਾਣਗੇ ਇਲੈਕਸ਼ਨ?
ਮੈਂ ਅੱਜ ਨਾ ਪੁਲਿਸ ਪ੍ਰਸ਼ਾਸਨ, ਸੀਪੀ ਸਾਹਿਬ ਨੂੰ ਤੇ ਡਿਸਟ੍ਰਿਕਟ ਪ੍ਰਸ਼ਾਸਨ, ਡੀਸੀ ਸਾਹਿਬ ਨੂੰ, ਜਿਹੜੇ ਕਿ ਇੱਥੇ ਦੇ ਇਲੈਕਸ਼ਨ ਦੇ ਹੈੱਡ ਵੀ ਹੈਗੇ ਆ, ਇੱਕੋ ਹੀ ਅਪੀਲ ਕਰੂੰਗੀ ਕਿ ਤੁਸੀਂ ਸਾਰੇ ਜਣੇ ਨਾ ਸਹੁੰ ਖਾ ਕੇ ਆਉਂਦੇ ਹੋ, ਅਸੀਂ ਲੋਕਾਂ ਦੀ ਮਦਦ ਕਰਾਂਗੇ, ਡੈਮੋਕ੍ਰੇਸੀ ਦਾ ਘਾਣ ਨਹੀਂ ਹੋਣ ਦੇਵਾਂਗੇ।
ਬਾਹਰ ਫੜ ਲਾ ਲਾਈ ਮੈਂ ਤੋਂ ਲੈਣੀ ਮੈਂ ਲਾ ਲਾ।
ਅੱਜ ਲੋਕਾਂ ਦਾ ਮੇਲਾ ਆ, ਲੋਕਾਂ ਦਾ ਦਿਨ ਹੈ, ਤਾਂ ਲੋਕਾਂ ਲਈ ਅ, ਨੂੰ ਵੋਟ ਕਰਨ ਦੇਣਾ, ਲੋਕਾਂ ਦੇ ਨਾਲ ਖੜੇ ਹੋਣਾ, ਆਪਣੀ ਸਰਕਾਰ ਦੇ ਨਾਲ ਨਾ ਖੜੇ ਹੋਣਾ।
ਤੇ ਅਗਰ ਹੁੱਲੜਬਾਜੀ ਕਰਦਾ ਕੋਈ ਮੈਡਮ, ਉਹਨਾਂ ਵੱਲੋਂ ਕਾਰਵਾਈ ਦੀ ਕਿੱਦਾਂ ਦੀ ਮੰਗ ਕਰਦੇ ਹੋ?
ਕੋਈ ਗੱਲ ਨਹੀਂ, ਉਹਨਾਂ ਨਾਲ ਪੂਰਾ ਨਿਪਟਾਂਗੇ, ਅਸੀਂ ਤਿਆਰ ਹੈਗੇ ਆ। ਸਾਡੇ ਵੱਲੋਂ ਐਸੀ ਕੋਈ ਵੀ ਕਾਰਵਾਈ ਨਹੀਂ ਹੋਏਗੀ।
ਮੌਕੇ ਤੇ ਤੁਸੀਂ ਗਏ ਵੀ ਸੀ।
ਇਹ ਇਲੈਕਸ਼ਨ ਹੀ ਇਸੇ ਚੀਜ਼ ਦਾ ਆ। ਇਸ ਇਲੈਕਸ਼ਨ 'ਚ ਮੁੱਦਾ ਹੀ ਇਹ ਹੈ ਵੀ ਜਿਹੜੇ ਧੱਕੇ ਹੋ ਰਹੇ ਹੈ, ਉਹਨਾਂ ਨੂੰ ਰੋਕਣ ਲਈ ਕੋਈ ਨੁਮਾਇੰਦਾ ਚਾਹੀਦਾ ਲੋਕਾਂ ਨੂੰ। ਤੇ ਅਗਰ ਲੋਕ ਠੀਕ ਸਮਝਣਗੇ, ਜਿਹੜੇ ਖੜ੍ਹੇ ਨੇ ਇਲੈਕਸ਼ਨ 'ਚ, ਉਹਨਾਂ 'ਚੋਂ ਜਿਹੜਾ ਨੁਮਾਇੰਦਾ ਉਹਨਾਂ ਲਈ ਖੜ੍ਹ ਸਕਦਾ ਆ, ਉਹਨਾਂ ਦੇ ਹੱਕਾਂ ਲਈ ਖੜ੍ਹ ਸਕਦਾ, ਉਹਨਾਂ ਨਾਲ ਹੋਣ ਵਾਲੇ ਧੱਕੇ ਲਈ ਅੱਗੇ ਪ੍ਰਸ਼ਾਸਨ ਦੇ ਡਟ ਸਕਦਾ, ਉਹਨੂੰ ਵੋਟ ਕਰਨਗੇ ਲੋਕ।
ਆਸ਼ੂ ਜੀ, ਜਿਹੜਾ ਕੱਲ ਵਾਕਿਆ ਹੋਇਆ ਤੇ ਚੋਣ ਕਮਿਸ਼ਨ ਨੇ ਕੋਈ ਐਕਸ਼ਨ ਲਿਆ ਜੀ?
ਇਹ ਚੋਣ ਕਮਿਸ਼ਨ ਨੂੰ ਪੁੱਛੋ ਸਰ।
ਅ, ਰੁਝਾਨ ਤੁਸੀਂ ਦੇਖ ਰਹੇ ਹੋ, ਲੋਕਾਂ 'ਚ ਉਤਸ਼ਾਹ ਹੀ ਬੜਾ ਹੈਗਾ ਵਾ ਕਿ ਵੀ ਆਮ ਆਦਮੀ ਦੇ ਪ- ਕੰਮਾਂ ਨੂੰ ਲੈ ਕੇ, ਆਮ ਆਦਮੀ ਪਾਰਟੀ ਸਰਕਾਰ, ਸੰਜੀਵ ਅਰੋੜਾ ਐ- ਜੀ ਦੇ ਕੰਮਾਂ ਨੂੰ ਲੈ ਕੇ ਦੇਖੋ, ਬਤੌਰ ਐਮਪੀ ਹੁੰਦੇ ਹੀ ਉਹਨਾਂ ਨੇ ਇੰਨੇ ਕੰਮ ਕਰਤੇ ਜਿੰਨੇ ਅੱਜ ਤੱਕ ਦੇ ਜਿੰਨੇ ਵੀ ਰਾਜ ਸਭਾ ਮੈਂਬਰ ਸੀਗੇ ਉਹਨਾਂ ਨੇ ਕੰਮ ਹੀ ਨਹੀਂ ਕੀਤੇ ਜੀ। ਅਤੇ ਸਾਡੇ ਇਲਾਕੇ ਵਿੱਚ ਤਾਂ ਮੈਂ ਆਪਣੇ ਪਾਰਕ ਪਾਰਕਾਂ ਬਾਰੇ, ਸੜਕਾਂ ਬਾਰੇ, ਮੁਹੱਲਾ ਕਲੀਨਿਕ ਬਾਰੇ, ਟਿਊਬਵੈੱਲਾਂ ਬਾਰੇ, ਸਾਡੇ ਜਿਹੜੇ ਇਲਾਕੇ ਵਿੱਚ ਟਰਾਂਸਫਾਰਮ ਲੱਗੇ ਆ, ਉਹਨਾਂ ਸਾਰਿਆਂ ਬਾਰੇ ਤੁਹਾਨੂੰ ਦੱਸਣਾ ਚਾਹੁੰਦਾ ਕਿ ਵੀ ਇੰਨਾ ਕੁ ਜ਼ਿਆਦਾ ਕੰਮ ਸਾਡੇ ਇਲਾਕੇ ਵਿੱਚ ਕੀਤਾ। ਮੈਂ ਆਪਣੇ ਇਲਾਕਾ ਨਿਵਾਸੀਆਂ ਨੂੰ ਇਹੀ ਬੇਨਤੀ ਕਰਾਂਗਾ ਕਿ ਵੀ ਸੰਜੀਵ ਅਰੋੜਾ ਜੀ ਦਾ ਸਾਥ ਦਿਓ ਤਾਂ ਜੋ ਅਸੀਂ ਉਹਨਾਂ ਨੂੰ ਰਾਜ ਸਭਾ ਮੈਂਬਰ ਵਿਧਾਨ ਸਭਾ ਵਿੱਚ ਲੈ ਜਾਈਏ ਅਤੇ ਉੱਥੇ ਜਾ ਕੇ ਆਪਾਂ ਉਹਨਾਂ ਨੂੰ ਵਧੀਆ ਜੇ ਸੀਟ ਮਿਲਦੀ ਆ ਅਤੇ ਆਪਣੇ ਇਲਾਕੇ ਦੀ ਹੀ ਡਿਵੈਲਪਮੈਂਟ ਉਹ ਕਰਨਗੇ।